ਓਏ ਲੈ ਵੀ ਮੱਲੋ, ਸ਼ਰਤ ਲੱਗ ਗਈ, ਸ਼ਰਤ ਲੱਗ ਗਈ। ਅਸੀਂ ਕਿਹਾ, ਮੈਂ ਤੇ ਬਾਈ ਕਿਹਾ ਵੀ ਸਾਡੇ ਜ਼ਮਾਨੇ ਵਾਲਾ ਤਕੜਾ, ਪ੍ਰੀਤ ਕਹਿੰਦਾ ਸਾਡੇ ਜ਼ਮਾਨੇ ਵਾਲਾ ਤਕੜਾ। ਵੈਸੇ ਵਿੱਤ ਦੇ ਹਿਸਾਬ ਨਾਲ ਤਾਂ ਆਹ ਹੀ ਤਕੜਾ ਬਈ, ਜਿਹੜੇ ਜਿੱਡਾ ਕੇ ਹੈਗਾ ਉਸ ਹਿਸਾਬ ਨਾਲ। ਪਰ ਹੁਣ ਗੱਲ ਇਉਂ ਆ, ਆਪਸ ਵਿੱਚ ਟੱਕਰ ਦੀ ਜਿੱਦ ਲੱਗ ਗਈ। ਲੈ ਵੀ ਪ੍ਰੀਤ, ਸ਼ਰਤ ਲਾਉਣੀ ਆ ਟੋਚਨ ਟੋਚਨ ਦੀ।
ਹਾਂ, ਤੇਰਾ ਹਲ ਵੀ ਪਾਵਾਂਗੇ ਫਿਰ, ਤੇਰਾ ਟੋਚਨ ਪਾਉਨੇ ਆ।
ਟੋਚਨ ਪਾਉਣਾ।
ਹਾਂ, ਫਿਰ ਹਲ ਪਾਵਾਂਗੇ ਕੇਰਾਂ ਟੋਚਨ ਪਾਉਨੇ।
ਹਲ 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 ਨਹੀਂ, ਟੋਚਨ ਪਾਉਣਾ ਇੱਕ ਦੂਜੇ ਨਾਲ।
ਬਸ ਠੀਕ ਆ, ਪਹਿਲਾਂ ਟੋਚਨ ਪਾਉਨੇ ਆ, ਆਜੋ।
ਠੀਕ ਆ।
ਆਜੋ।
ਟੋਚਨ ਪਾਉਣਾ ਬਾਈ, ਲੀਰਾਂ ਲੂਰਾਂ ਬਾਈ, ਲੀਰਾਂ ਲੂਰਾਂ ਬੰਨ ਲਾ ਕੇ ਰਾਂ ਇਹਦਾ ਹੈ। ਉਹ ਬਾਈ ਲੀਰਾਂ ਲੂਰਾਂ ਬੰਨੀ ਜਾਂਦਾ। ਸ਼ਰਤ ਲੱਗ ਗਈ ਰੁਪਈਏ 5-5 ਹਜ਼ਾਰ ਦੀ।
ਬਸ ਠੀਕ ਆ।
ਯਾਰ ਗੱਲ ਮੁਕਾ ਦੇ, ਜੇ ਅਸੀਂ ਇਹਦੇ ਵਾਲਾ ਖਿੱਚਤਾ, ਇਹ ਇਦੂੰ ਮੁੜ ਕੇ ਪ੍ਰੀਤ ਨੂੰ ਆਪਾਂ ਇੱਥੇ ਬਹਿਣ ਨਹੀਂ ਦੇਣਾ ਬਾਈ, ਸਹੀ ਆ?
ਬਸ ਠੀਕ ਆ।
ਹਾਂ, ਇਹ ਪ੍ਰੀਤ ਤੇਰਾ ਬਹਿਣਾ ਬੰਦ ਆ ਅੱਜ ਤੋਂ।
ਬਸ ਠੀਕ ਆ।
ਜਾ ਘਰ ਕੇ ਧਿਆ ਲਾ ਦੇਵਤੇ, ਹੰਕਾਰ ਚ ਨਾ ਰਹਿ ਜੀ। ਜਿਹੜੇ ਦੇਵਤੇ ਨੂੰ ਧਿਆਉਣਾ ਧਿਆ ਲਾ, ਅਸੀਂ ਯਾਦ ਕਰ ਲਈਏ, ਅਸੀਂ ਵੀ ਧਿਆ ਲਈਏ। ਆ ਉਹ ਜ਼ਮਾਨੇ ਦਾ tractor ਆ ਜਦੋਂ ਧੂਫ ਟੰਗਦੇ ਹੁੰਦੇ ਸੀ ਇੱਥੇ, ਹੈਂ? ਤੇ ਦੇਵਤਾ, ਕੋਈ ਦੇਵਤਾ ਨਾਰਾਜ਼ ਨਾ ਹੋਇਓ ਦੇਵਤਿਓ। ਕਰ ਇੱਥੇ ਕਰ, ਪਾਉਨੇ ਆ ਟੋਚਨ। ਚੱਲ ਕਰ ਬਾਣ ਚ, ਚੱਲ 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 ਚੱਲ।
ਐਂ ਕੱਢ ਲਾ। ਠੰਡਾ ਕਰਤਾ ਬਈ।
ਉਹ ਦੇਖੀ ਤਾਂ ਜਾਈ।
ਭਾਰ ਵਧਾਉਣਾ। ਚਰਨੇ ਇੱਕ ਬਾਲਟੀ 'ਚ ਵੀ ਪਾਣੀ ਪਾ ਲਾ ਬਾਈ।
ਪਾਣੀ ਪਾਣੀ ਪਾ ਲਵੋਗੇ ਬਾਲਟੀ ਚ ਤੂੰ ਯਾਰ।
ਫੜਕ ਮਾਰਦੇ ਝੀਟੀਆਂ ਦੇ।
ਰੋਕ ਲਾ ਪਾਓ। ਯਾਰ ਜੀ, ਉਹ ਗੇਅਰ ਛੋਟਾ ਕਿੱਥੋਂ ਹੋਊਗਾ ਇਹਦਾ? ਫੋਰ ਨਹੀਂ ਲਾਉਣਾ। ਆ ਵੇਖ, ਆ ਦੇ। ਜਾਮ ਕਰਤਾ, ਜਾਮ ਕਰਤਾ ਵਾ। ਰੋਕ ਦੇ। ਅੜ ਗਿਆ ਨਾ ਆਇਆ ਫਿਰ ਜੀ। ਉਹ ਦੁਬਾਰਾ ਫੇਰ ਦੇਣੇ ਆ। ਹੈ ਹੋ ਗਿਆ ਯਾਰ ਓਏ। ਓਏ, ਉਹ ਚੱਕਿਆ ਗਿਆ ਸੀ ਇਹ। ਨਹੀਂ ਮਾ ਪਾਓ। ਓਏ, ਆਇਆ ਅੜਦਾ ਹੈ, ਆਇਆ ਅੜਦਾ।
ਓਏ ਬਸ ਕਰ ਓ ਬਾਈ, ਤੁਸੀਂ ਵੀ ਦੱਸੋ ਕਿਉਂ ਵੀ ਬਾਈ ਕਿਵੇਂ ਰਿਹਾ?
ਹਾਂ ਕਰ ਕਾ ਸ਼ਰਨੀ, ਉਰੇ ਆ ਛਾਨੀ ਓਏ,
ਦੱਸ ਬਾਈ ਪ੍ਰੀਤ।
ਹਲ ਪਾਏ ਵਿੱਚ ਮਗਰ
ਉਰੇ ਆ।
ਹੈਂ
ਇੰਜੀਨੀਅਰ ਨੂੰ ਸੱਦੋ ਪਹਿਲਾਂ ਤਾਂ।
ਨਹੀਂ, ਜਿਹੜੀ ਇਹਦਾ ਤਾਂ ਆਪਾਂ ਕੱਲਾ ਇਹ ਤੋਂ 4x4 ਕਟਾਇਆ
ਹਲ ਪਾਏ।
ਹਾਂ ਹਾਂ
ਹੈਂ, ਹਲਾਂ ਦਾ ਤਾਂ ਇਹਦਾ ਸੀਗਾ ਹਿਸਾਬ ਕਿਤਾਬ
ਹਾਂ।
ਓਏ ਹਲ ਪਾਏ, ਹਲਾਂ ਦਾ ਭਾਰ ਮੰਨਦਾ ਫੇਰ ਵੀ।
ਨਾ। ਜੋ ਕੱਲਾ ਜ਼ੋਰ ਨਹੀਂ, ਮੱਤ ਵੀ ਹਾਰਦੀ ਆ, ਮੱਤ ਵੀ ਘੱਟ ਆ ਇਹਦਾ ਮਤਲਬ ਤੈਨੂੰ।
ਨਹੀਂ ਨਹੀਂ ਨਹੀਂ, ਇੱਕ ਚੱਕਰ ਹੋਰ ਵੀ ਆ, ਵੇਖ ਜਿਹੜੇ tractor ਤੇ ਵਜਨ ਜ਼ਿਆਦਾ ਹੋਵੇ ਉਹ ਖਚਾਈ ਵੀ ਪਰਾਂ ਨੂੰ ਵੱਧ ਕਰਦਾ ਹੁੰਦਾ।
ਆਹੋ, ਉਹਨੇ ਧਰਤੀ ਤੇ ਪਕੜ ਇਹਨੇ ਫਸਾਲੀਆਂ ਨੌਂਦਰਾਂ
ਹਾਂ, ਅੜ ਕੇ ਖੜ ਗਿਆ ਕੰਜਰ ਦੇ ਨਾ, ਲੱਖ ਲੱਖ ਡੂੰਘੇ ਟੋਏ ਪੱਟ ਤੇ, ਪਰ
ਲੱਗ ਲੱਗ ਟੋਏ ਲਾ ਤੇ ਟੋਏ।
ਹੈਂ
ਪਿੱਛੇ ਨੂੰ ਨਹੀਂ ਮੁੜਿਆ।
ਆ ਪੈਰ ਚਗਾਤੇ 4x4 ਚਗਾਤਾ।
ਬਾਈ, ਕਰੂਟ ਆਏ ਕਰੂਟ ਪੜਦਾ ਯਾਰ।
ਸਹੀ ਗੱਲ ਆ, ਖਾਜੂ ਖਾਜੂ ਕਰ।
ਆ 4x4 ਮੂਹਰੋਂ ਚਗਾਤਾ, ਨਾਲੇ ਵੇਟ ਲੱਗੀ।
ਸਹੀ ਗੱਲ।
ਇਹ ਹਲ ਵੀ ਪਾਵਾਂਗੇ ਇਹਦੇ ਮਗਰ।
ਨਹੀਂ ਚੱਕਿਆ ਗਿਆ ਸੀ ਇਹ,
ਮੂਹਰੋਂ ਉੱਠ ਖੜਿਆ, ਇੰਨਾ ਉੱਠ ਖੜਿਆ
ਹਾਂ, ਮੂਹਰੋਂ ਚੱਕਿਆ ਗਿਆ, ਇੰਨਾ
ਹਾਂ, ਮੂਹਰੋਂ ਉੱਠ
ਸੀ।
ਇੰਨਾ ਮੂਹਰੋਂ ਚਗਾਤਾ ਇਹ।
ਖੜਦਾ ਜੀ।
ਇਹਦੇ ਗੱਲ ਕਰ ਹਲ ਲੱਗ ਗਏ। ਨਹੀਂ ਇਹ ਮੁੱਦਾ ਕਰਾਉਣਾ ਸੀ ਆਪਾਂ
ਹਾਂ ਸਹੀ ਗੱਲ ਆ। ਨਹੀਂ ਵੇ, ਬਾਹਲੀ ਜਾਨ ਹੈ।
ਹਲ ਵੀ ਪਾ ਕੇ ਚਾਰ
ਆ ਨੌਂਦਰਾਂ।
ਤਕੜਾ ਉਹ ਤਕੜਾ।
ਤਵੀਆਂ ਪਾ ਕੇ।
ਇੱਕ ਗੱਲ ਹੋਰ ਦੇਖ ਪ੍ਰੀਤ
ਇਹ ਇੱਕ ਦਿਨ ਹੋਰ ਦੱਸ ਦਿੰਨਾ, ਇਹ ਕੁਛ ਬਣਿਆ ਪਰ ਇਹਦੀ ਟਾਰਕ ਜ਼ਿਆਦਾ ਹੈ। ਹਾਂ
ਬਾਈ, ਇੱਕ ਗੱਲ ਬਾਈ ਹੋਰ ਸੁਣ ਲਾ ਮੇਰੀ, ਇਹਨੇ ਬਾਈ ਚੱਕਰ ਨਹੀਂ ਤੋੜੇ,
ਹਾਂ, ਨਾ ਉੱਥੇ ਹੀ ਰਿਹਾ,
ਨਹੀਂ ਤੋੜੇ ਚੱਕਰ, ਨਹੀਂ ਤੋੜੇ,
ਚੱਕਰ ਨਹੀਂ ਤੋੜਿਆ ਹੈਂ, ਚੱਕਰ ਨਹੀਂ ਤੋੜਿਆ।
ਚੱਕਰ ਨਹੀਂ ਤੋੜ, ਜਮਾ ਨਹੀਂ ਚੱਕਰ ਤੋੜਿਆ। ਹਾਂ ਨਹੀਂ, ਜਿਵੇਂ tractor ਮਰ ਜਾਂਦੇ ਆ
ਦਬ ਜਾਂਦਾ।
ਇਹਦੇ ਵਾਲਾ ਤਾਂ ਤੇਰੇ ਵਾਲੇ ਦਾ ਤਾਂ 100 ਚੱਕਰ ਮਰ ਗਿਆ ਹੋਊ, ਇਹਦਾ 100 ਨਹੀਂ ਮਰਿਆ।
ਉਵੇਂ ਅੜਦਾ ਹੀ ਤੁਰਿਆ, ਅੜਦਾ ਹੀ ਨਹੀਂ ਮਰਿਆ।
ਨਹੀਂ ਤੋੜੇ।
ਓਏ ਟਾਰਕ ਜ਼ਿਆਦੇ ਫਿਰ ਇਹਦੇ ਉਹੀ ਤਾਂ।
ਥੱਲੇ ਨੂੰ ਧੁਕੀ ਗਿਆ, ਥੱਲੇ ਨੂੰ ਧੁਸੀ ਗਿਆ ਯਾਰ।
ਕੁੱਲ ਮਾਏ ਯਾਰ, ਇਹ ਇਹਦੇ ਚ ਉਹ ਬੁੜਾ ਵੀ ਸੀ ਜਿਹਦਾ ਲਿਆਂਦਾ ਏ ਬੜ ਪਰ,
ਜਿਹੜਾ ਲਿਆਂਦਾ ਨਾਲ ਹੋਵੇ।
ਉਹ ਵੀ ਪੁੱਤ ਦਾ ਐ ਲਾਉਂਦਾ ਉਹ ਜ਼ੋਰ ਮਗਰੋਂ।
ਸਹੀ ਗੱਲ ਆ,
ਬਈ ਬਾਲਾ ਤਕੜਾ ਬਈ, ਬਈ ਬਈ ਨਜ਼ਾਰਾ ਆ ਗਿਆ ਧਰਮ ਨਾਲ ਬਾਈ, ਕਰੂਟ ਭਰਦਾ ਕਰੂਟ।
ਸਹੀ ਗੱਲ ਆ, ਬਾਹਲਾ ਬਾਹਲਾ ਜ਼ੋਰ।
ਪ੍ਰੀਤ ਨੇ ਡਿਸਕੁਆਲੀਫਾਈ ਕਰਤਾ।
ਵਾਹ।
ਹਾਂ, ਇਹ ਫੇਲ ਆ ਬਾਈ, ਪ੍ਰੀਤ ਫੇਲ ਡਰਾਈਵਰ ਆ, ਠੀਕ ਆ ਕਿ ਨਹੀਂ?
ਹਾਂ
ਉਹ ਸਵਰਾਜ ਵਾਲੇ ਇਤਰਾਜ਼ ਕਰ ਸਕਦੇ ਵੀ ਇਹਨਾਂ ਨੇ ਸਵਰਾਜ ਖਿੱਚ ਨਹੀਂ ਸਕਿਆ, ਉਹ ਇਹਦਾ ਡਰਾਈਵਰ ਸਦਕਾ।
ਹਾਂ। ਤੇ ਜੇ ਸੜਕ ਤੇ ਟੋਚਨ ਪਾਉਣਾ ਹੋਵੇ, ਮੈਨੂੰ ਪਤਾ ਹੱਥ ਕਰਾ ਦੂ ਉਹਦੀ।
ਹਾਂ, ਸੜਕ ਤੇ
ਹਜੇ ਹਜੇ ਇਹਦੇ ਗੇਰਾਂ ਦਾ ਨਹੀਂ ਪਤਾ ਪੁੱਤਾਂ ਦੇ ਦਾ,
ਹਜੇ ਗੇਅਰ ਨਹੀਂ ਪਤਾ, ਮਾਲਮ ਨਹੀਂ ਗੇਅਰ ਹਜੇ, ਜੇ ਗੇਅਰ ਪਤਾ ਹੁੰਦੇ।
ਪਤਾ ਨਹੀਂ ਕਿਹੜਾ ਲੱਗ ਗਿਆ।
ਲੈ ਬਈ ਹੁਣ ਹਲਾਂ ਤੇ ਟੈਸਟਿੰਗ ਕਰਦੇ ਆ।
ਹਾਂ, ਹਲ ਆਪਾਂ ਲਾ ਕੇ ਹਲ ਆਈਂ ਪਾ ਲੈਨੇ ਆ, 13 ਹੀ ਪਾਈਏ।
ਹਾਂ, 13 ਹੀ 13 ਹੀ 13 ਹੀ 13।
ਉਹ ਡੰਡਾ ਨਹੀਂ ਆਉਣਾ ਇਹਦੇ।
ਉਹ ਮਿੰਦਰੇ ਇਹ ਉਹਦੇ ਇਹੀ ਪਾਇਆ ਸੀ,
ਡੰਡਾ ਆਉਂਦਾ ਬਾਈ ਮੈਂ ਇਹਦੇ ਵਾਲਾ ਸਵਰਾਜ ਵਾਲਾ,
ਸਵਰਾਜ ਵਾਲਾ ਪਾਇਆ ਸੀ,
ਇਹੀ ਪਾਇਆ ਸੀ ਉਹਦੇ।
ਇਹੀ ਆਉਂਦਾ, ਇਹੀ ਆਉਂਦਾ।
ਮੈਂ ਤਾਂ ਨਾ ਮਹਿੰਦਰੇ ਵਾਲਾ ਪਾਇਆ ਸੀ।
ਕਰਾਹਾ ਪਾਇਆ।
ਨਹੀਂ ਨਹੀਂ, ਇਹ ਪਾਇਆ ਸੀ, ਉਹ ਨਹੀਂ।
ਕੱਟ ਲਾ। ਲਓ ਵੀ ਸੱਜਣੋ, ਅਗਲੀ ਵੀਡੀਓ ਜਿਹੜੀ ਆਊਗੀ ਉਹ 13 ਹਲਾਂ ਤੇ ਆਊਗੀ, ਇੰਤਜ਼ਾਰ ਰੱਖਿਓ।